ਕਹਿੰਦੇ ਨੇ ਪੰਜਾਬੀਆਂ ਦੀ ਉਡਾਨ ਬਹੁਤ ਉੱਚੀ ਹੁੰਦੀ ਹੈ, ਪਰ ਉਹਨਾਂ ਦੇ ਪੈਰ ਅਕਸਰ ਹੀ ਜ਼ਮੀਨ ਤੇ ਰਹਿੰਦੇ ਨੇ। ਸਾਬਿਤ ਕੀਤਾ ਹੈ ਬਾਹਰਲੇ ਮੁਲਕ ਤੋਂ ਮੁੜੇ ਸੁਰਿੰਦਰ ਸਿੰਘ ਨਿੱਜਰ ਨੇ, ਜਿਨ੍ਹਾਂ ਦੇ ਵੱਲੋਂ ਅੱਜ ਅੱਖਾਂ ਦਾ ਕੈਂਪ, ਮੈਡੀਕਲ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਉਸ ਦੇ ਵਿੱਚ ਖਾਸ ਤੌਰ ਤੇ ਬਿਊਟੀਫੁਲ ਤੇ ਅਡੋਰੇਬਲ ਐਕਟਰੈਸ ਬਾਲੀਵੁੱਡ ਦੇ ਸ਼ਿਲਪਾ ਸ਼ੈਟੀ ਪਹੁੰਚਦੇ ਨੇ ਤੇ ਨਾਲ ਹੀ ਉੱਘੀਆਂ ਸ਼ਖਸੀਅਤਾਂ ਜਿੱਥੇ ਪਹੁੰਚੀਆਂ ਨੇ, ਉੱਥੇ ਹੀ ਸੀਐਮ ਭਗਵੰਤ ਮਾਨ ਦੀ ਵਾਈਫ ਗੁਰਪ੍ਰੀਤ ਕੌਰ ਅਤੇ ਉਹਨਾਂ ਦੇ ਮਾਤਾ ਜੀ ਵੀ ਇਸ ਕੈਂਪਸ ਦੇ ਵਿੱਚ ਪਹੁੰਚੇ ਨੇ ਖਾਸ ਤੌਰ ਤੇ। ਤਾਂ ਇਸ ਕੈਂਪਸ ਦੇ ਵਿੱਚ ਬਹੁਤ ਸਾਰੇ ਅਜਿਹੇ ਲੋੜਵੰਦ ਮਰੀਜ਼ ਵੇਖਣ ਨੂੰ ਮਿਲੇ ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਕਿਸੇ ਤਰੀਕੇ ਦੀ ਸਹਾਇਤਾ ਨਹੀਂ ਸੀ ਮਿਲ ਰਹੀ। ਇਹਨਾਂ ਦੀ ਬਾਂਹ ਫੜੀ ਹੈ ਸੁਰਿੰਦਰ ਸਿੰਘ ਨਿੱਜਰ ਨੇ। ਤਾਂ ਇਸ ਮੌਕੇ ਸ਼ਿਲਪਾ ਸ਼ੈਟੀ ਜਦੋਂ ਇੱਕ ਜਿਹੜੀ ਲੋੜਵੰਦ ਮਰੀਜ਼ ਹੈ ਉਸ ਦੀ ਪਰਚੀ ਨਿਕਲਦੀ ਹੈ ਤਾਂ ਉਹ ਭਾਵੁਕ ਹੋ ਜਾਂਦੀ ਹੈ ਤੇ ਉਸ ਨੂੰ ਵੇਖ ਕੇ ਅੱਖਾਂ ਦੇ ਕੈਂਪ ਦੇ ਵਿੱਚ ਸ਼ਿਲਪਾ ਸ਼ੈਟੀ ਦੀਆਂ ਅੱਖਾਂ ਕਿੱਦਾਂ ਭਿੱਜਦੀਆਂ ਨੇ, ਆਓ ਤੁਹਾਨੂੰ ਵਿਖਾਉਂਦੇ ਹਾਂ। ਕਹਿੰਦੇ ਨੇ ਪੰਜਾਬੀਆਂ ਦੀ ਉਡਾਨ ਬਹੁਤ ਉੱਚੀ ਹੁੰਦੀ ਹੈ, ਪਰ ਉਹਨਾਂ ਦੇ ਪੈਰ ਅਕਸਰ ਹੀ ਜ਼ਮੀਨ ਤੇ ਰਹਿੰਦੇ ਨੇ। ਸਾਬਿਤ ਕੀਤਾ ਹੈ ਬਾਹਰਲੇ ਮੁਲਕ ਤੋਂ ਮੁੜੇ ਸੁਰਿੰਦਰ ਸਿੰਘ ਨਿੱਜਰ ਨੇ, ਜਿਨ੍ਹਾਂ ਦੇ ਵੱਲੋਂ ਅੱਜ ਅੱਖਾਂ ਦਾ ਕੈਂਪ, ਮੈਡੀਕਲ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਉਸ ਦੇ ਵਿੱਚ ਖਾਸ ਤੌਰ ਤੇ ਬਿਊਟੀਫੁਲ ਤੇ ਅਡੋਰੇਬਲ ਐਕਟਰੈਸ ਬਾਲੀਵੁੱਡ ਦੇ ਸ਼ਿਲਪਾ ਸ਼ੈਟੀ ਪਹੁੰਚਦੇ ਨੇ ਤੇ ਨਾਲ ਹੀ ਉੱਘੀਆਂ ਸ਼ਖਸੀਅਤਾਂ ਜਿੱਥੇ ਪਹੁੰਚੀਆਂ ਨੇ, ਉੱਥੇ ਹੀ ਸੀਐਮ ਭਗਵੰਤ ਮਾਨ ਦੀ ਵਾਈਫ ਗੁਰਪ੍ਰੀਤ ਕੌਰ ਅਤੇ ਉਹਨਾਂ ਦੇ ਮਾਤਾ ਜੀ ਵੀ ਇਸ ਕੈਂਪਸ ਦੇ ਵਿੱਚ ਪਹੁੰਚੇ ਨੇ ਖਾਸ ਤੌਰ ਤੇ। ਤਾਂ ਇਸ ਕੈਂਪਸ ਦੇ ਵਿੱਚ ਬਹੁਤ ਸਾਰੇ ਅਜਿਹੇ ਲੋੜਵੰਦ ਮਰੀਜ਼ ਵੇਖਣ ਨੂੰ ਮਿਲੇ ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਕਿਸੇ ਤਰੀਕੇ ਦੀ ਸਹਾਇਤਾ ਨਹੀਂ ਸੀ ਮਿਲ ਰਹੀ। ਇਹਨਾਂ ਦੀ ਬਾਂਹ ਫੜੀ ਹੈ ਸੁਰਿੰਦਰ ਸਿੰਘ ਨਿੱਜਰ ਨੇ। ਤਾਂ ਇਸ ਮੌਕੇ ਸ਼ਿਲਪਾ ਸ਼ੈਟੀ ਜਦੋਂ ਇੱਕ ਜਿਹੜੀ ਲੋੜਵੰਦ ਮਰੀਜ਼ ਹੈ ਉਸ ਦੀ ਪਰਚੀ ਨਿਕਲਦੀ ਹੈ ਤਾਂ ਉਹ ਭਾਵੁਕ ਹੋ ਜਾਂਦੀ ਹੈ ਤੇ ਉਸ ਨੂੰ ਵੇਖ ਕੇ ਅੱਖਾਂ ਦੇ ਕੈਂਪ ਦੇ ਵਿੱਚ ਸ਼ਿਲਪਾ ਸ਼ੈਟੀ ਦੀਆਂ ਅੱਖਾਂ ਕਿੱਦਾਂ ਭਿੱਜਦੀਆਂ ਨੇ, ਆਓ ਤੁਹਾਨੂੰ ਵਿਖਾਉਂਦੇ ਹਾਂ।